ਹਾਂਜੀ।
ਹਾਂਜੀ ਵੀਰੇ, ਹੁਣ ਤਾਂ ਮੈਨੂੰ ਜਾਣੀ ਦੀ ਪ੍ਰੋਬਲਮ ਬਹੁਤ ਘੱਟ ਹੈਗੀ।
ਹਾਂ।
ਜਿਵੇਂ ਅੱਗੇ ਜੀਭ ਜੂਭ ਵੱਢੀ ਜਾਂਦੀ ਸੀ, ਹੁਣ ਨਹੀਂ ਇਦਾਂ ਹੁੰਦੀ ਗੀ, ਤੇ ਪਰ ਆਹ ਥੋੜ੍ਹੀ ਜਿਹੀ ਕੜੱਲਾਂ ਜਾਂਦੀ ਮੇਰੀਆਂ ਵੱਧ ਚੜ੍ਹਦੀਆਂ ਨੇ।
ਇਹ ਕਮਜ਼ੋਰੀ ਹੈ ਜੀ, ਕਮਜ਼ੋਰੀ ਨਾਲ ਚੜ੍ਹਦੀਆਂ। ਕਿੰਨਾ ਟਾਈਮ ਹੋ ਗਿਆ ਦਵਾਈ ਲੈਂਦਿਆਂ ਨੂੰ?
ਦਵਾਈ ਖਾਂਦੀ ਨੂੰ ਵੀਰੇ ਮੈਨੂੰ 4 ਮਹੀਨੇ ਹੋ ਗਏ।
ਦਵਾਈ ਸੁੰਘਦਿਆਂ?
ਹਾਂਜੀ।
ਤੇ ਕਦੋਂ ਆਏ ਸੀ, ਕੋਈ ਯਾਦ ਆ ਡੇਟ ਪੁਰਾਣੀ?
ਨਹੀਂ ਵੀਰੇ, ਯਾਦ ਨਹੀਂ ਸ਼ਾਇਦ।
ਯਾਦ ਰੱਖਿਆ ਕਰੋ ਹੁਣ ਆਪਾਂ ਦਵਾਈ ਛੱਡਣੀ ਛਡਾਉਣੀ। ਅੰਗਰੇਜ਼ੀ ਚੱਲਦੀ ਆ ਕੋਈ?
ਨਹੀਂ ਵੀਰੇ, ਕੋਈ ਨਹੀਂ ਚੱਲਦੀ। ਜਿੱਦਾਂ ਤੁਸੀਂ ਕਿਹਾ ਸੀ ਵੀ ਸਾਰੀ ਬੰਦ ਕਰ ਦਿਓ, ਉਦਾਂ ਹੀ ਬੰਦ ਕਰਤੀ ਸੀ ਮੈਂ।
ਬਿਲਕੁਲ ਬੰਦ ਆ?
ਹਾਂਜੀ।
ਨਾਂ ਲਿਖਾ ਦਿਓ ਜੀ ਇਹ ਦੁਬਾਰਾ ਫਿਰ।
ਸੁਲਤਾਨਾ ਜੀ।
ਹਾਂਜੀ, ਤੁਹਾਡੇ ਹਸਬੈਂਡ ਨੇਮ ਜੀ?
ਜਗਸੀਰ ਬਖਸ਼ ਜੀ।
ਹਾਂਜੀ?
ਜਗਸੀਰ ਬਖਸ਼।
ਉਮਰ ਕਿੰਨੀ ਹੈ ਜੀ ਤੁਹਾਡੀ?
ਉਮਰ ਵੀ ਫਿਰ ਮੇਰੀ ਹੈਗੀ ਹੈ ਜੀ 29 ਕੁ ਸਾਲ।
29 ਸਾਲ। ਇਹ ਜਿਹੜਾ ਦੌਰਾ ਕਿੰਨੇ ਟਾਈਮ ਤੋਂ ਪੈਂਦਾ ਸੀ ਜੀ?
ਇਹ ਤਾਂ ਵੀਰੇ ਮੈਨੂੰ ਜਾਣੀ ਦੀ ਪਹਿਲਾਂ ਤਾਂ ਥੋੜਾ ਥੋੜਾ ਪੈਂਦਾ ਸੀਗਾ। ਉਦੋਂ ਜਦ ਫਿਰ ਮੈਨੂੰ ਹੁਣ ਇੱਕਦਮ ਹੀ ਪੈਣ ਲੱਗ ਗਿਆ, ਹੁਣ ਬਾਹਲਾ ਹੋ ਗਿਆ।
ਹੁਣ ਬਾਹਲਾ ਹੋ ਗਿਆ ਸੀ।
ਹਾਂਜੀ, ਹੁਣ ਤਾਂ ਮੈਨੂੰ ਪਤਾ ਹੀ ਨਹੀਂ ਲੱਗਦਾ, ਹੁਣ ਥੋੜੇ ਦਿਨ ਹੋ ਗਏ ਹੁਣ ਤਾਂ।
ਜ਼ਿਲ੍ਹਾ ਕਿਹੜਾ ਜੀ?
ਚੱਕਰ ਹੈ ਜੀ।
ਇੱਕ ਮਿੰਟ, ਇੱਕ ਮਿੰਟ। ਚਲੋ ਫੋਨ ਨੰਬਰ ਤੁਸੀਂ ਇੱਥੇ ਲਿਖ ਲਿਓ। 4 ਮਹੀਨੇ ਹੋ ਗਏ ਦਵਾਈ ਸੁੰਘਦੇ ਨੂੰ?
ਹਾਂਜੀ, 4 ਮਹੀਨੇ ਹੋ ਗਏ ਜੀ।
ਤੇ ਕਿੰਨੀ ਵਾਰ ਸੁੰਘਦੇ ਹੋ?
ਦੋ ਟਾਈਮ ਸੁੰਘਦੇ ਆ ਵੀਰੇ, ਸੁਬਹ ਸ਼ਾਮ।
ਤੁਸੀਂ ਨਾ ਹੁਣ ਇੱਕ ਕੰਮ ਕਰਿਓ ਜੀ, ਇੱਕ ਟਾਈਮ ਹੀ ਸੁੰਘਣੀ ਆ।
ਹਾਂਜੀ।
ਤੇ ਵਿੱਚ ਦੀ ਦਿਨ ਇੱਕ ਅੱਧਾ ਇਹਦਾ ਵੀ ਲੰਘਾ ਦਿਆ ਕਰੋ। ਆਹ ਪੁੜੀ ਤੋਂ ਬਾਅਦ ਤੁਸੀਂ ਨਾ ਲੈਣ ਆਇਓ ਦਵਾਈ, ਸਰ ਜਾਣਾ ਤੁਹਾਡਾ ਬਸ।
ਠੀਕ ਹੈ ਜੀ।
ਇਹਨੂੰ ਨਾ ਇਸ ਤਰ੍ਹਾਂ ਲਾਉਣੀ ਆ, ਸਾਰੇ ਦੇਖ ਲਓ ਜੀ, ਇਸ ਤਰ੍ਹਾਂ ਲਾ ਕੇ ਨਾ ਇਹਨੂੰ ਦਵਾਈ ਨੂੰ।
ਹਾਂਜੀ।
ਬਸ ਇਸ ਤਰ੍ਹਾਂ ਨੱਕ 'ਚ ਜਾਂਦੀ ਦਾ ਇਹਦਾ ਪਤਾ ਲੱਗਦਾ, ਚਲੀ ਜਾਵੇ।
ਹਾਂਜੀ।
ਐਂ ਸੁੰਘਣੀ ਆ ਇਸ ਤਰ੍ਹਾਂ।
ਠੀਕ ਹੈ ਜੀ।
ਬਸ ਇੱਕ ਵਾਰ ਕਰ ਦਿਓ ਦਿਨ 'ਚ।
ਠੀਕ ਹੈ ਜੀ।
ਤੇ ਲਿਖ ਬਈ ਸਿਕੰਦਰ, ਆਹ ਲੈ। ਫੋਨ ਲਾ ਲਿਓ, ਨੰਬਰ ਹੈਗਾ ਤੁਹਾਡੇ ਕੋਲੇ, ਜੇ ਕੋਈ ਦਿੱਕਤ ਆਈ ਆਉਣ ਦੀ ਲੋੜ ਨਹੀਂ ਤੁਹਾਨੂੰ ਗਾਹਾਂ।
ਨੰਬਰ ਹੈਗਾ ਵੀਰੇ ਤੁਹਾਡਾ।
ਬਸ ਫੋਨ ਲਾ ਲਿਓ ਇਹਨਾਂ ਦੀ ਨਾ, ਜੇ ਕਿਹਾ ਇਹਨਾਂ ਦੀ ਬੰਦ ਕਰਾ ਦਿਓ, ਆਪੇ ਮੁੜ ਕੇ ਦੌਰੇ ਨਹੀਂ ਪੈਣਗੇ ਜੀ। ਜੇ ਇੱਕ ਅੱਧਾ ਦੌਰਾ ਦੋ ਪੈ ਗਏ ਤੁਹਾਨੂੰ, ਉਦੋਂ ਬਾਅਦ ਦਵਾਈ ਨਾ ਸੁੰਘਿਓ। ਇਹ ਵੀ ਛੁੱਟ ਗਈ, ਉਹ ਵੀ ਛੁੱਟ ਗਈ, ਕਲੀਅਰ ਆ ਜੀ ਕੰਮ।
ਠੀਕ ਹੈ।
ਹਾਂ, ਇਹ ਤੋਂ ਬਾਅਦ ਨਹੀਂ ਪੈਣਗੇ ਦੌਰੇ।
ਠੀਕ।
ਠੀਕ ਹੈ ਜੀ।
ਠੀਕ।
ਆ ਜਾਓ ਜੀ ਅੱਗੇ।
ਔਰ ਤੁਸੀਂ ਭਾਈ ਉੱਧਰ ਬਹਿ ਜਾਓ ਮਾੜਾ ਜਿਹਾ।
ਮੈਂ ਹੁੰਦੀ ਬੰਦਾ ਬੈਠ ਕੇ ਗੱਲਬਾਤ। ਪਹਿਲਾਂ ਆਏ ਹੋ ਕਿ ਪਹਿਲੀ ਵਾਰ?
2 ਫਰਵਰੀ ਨੂੰ।
ਦੋ ਹੀ ਕੱਢ ਲਾ ਸਤਿੰਦਰ ਪਹਿਲਾਂ।
ਇੱਕ ਆਹ ਦਵਾਈਆਂ ਲੈ ਕੇ ਆਏ ਸੀਗੇ, ਉਦੋਂ ਘਰੇ ਆ ਕੇ ਗਏ ਸੀਗੇ।
ਸਵਰਨ ਦੀ।
ਫਰਵਰੀ ਤੋਂ ਆਉਣੇ ਹੋ। ਕਿਵੇਂ ਆ ਹੁਣ?
4 ਮਹੀਨਿਆਂ ਬਾਅਦ ਪ੍ਰੋਬਲਮ
ਆਈ ਆ? ਬੰਦ ਕਰ ਦਿਓ ਦਵਾਈ, ਇਹ ਵੀ ਅੰਗਰੇਜ਼ੀ ਬੰਦ ਆ ਨਾ ਸਾਰੀ?
ਉਦੋਂ ਲੈ
ਨਹੀਂ ਨਹੀਂ, ਅੰਗਰੇਜ਼ੀ ਬੰਦ ਆ ਦਵਾਈਆਂ?
ਹਾਂ, ਅੰਗਰੇਜ਼ੀ ਬੰਦ।
ਇਹ ਦੂਜੀ ਸਾਡੇ ਵਾਲੀ ਸੁੰਘਦੇ ਆ। ਇਹ ਕਦੇ ਹਫ਼ਤੇ 'ਚ ਇੱਕ ਅੱਧੀ ਵਾਰੀ ਸੁੰਘਿਓ, ਹੁਣ ਬੰਦ ਕਰ ਦਿਓ।
ਪਈ ਆ ਦਵਾਈ ਤੁਹਾਡੇ ਕੋਲੇ?
ਥੋੜੀ ਵੀ ਹੈ ਜੀ। ਮੈਂ ਆ ਕੇ ਗਿਆ ਸੋਮਵਾਰ ਨੂੰ ਆਪਣੇ ਘਰੇ।
ਲੋੜ ਹੀ ਨਹੀਂ ਇਹਨਾਂ ਦੀ, ਬੰਦ ਕਰਾ ਦਿਓ ਜੀ ਦਵਾਈ।
ਬਸ ਹੀ ਕਰ, ਰਹਿਣ ਦੇ ਤੂੰ ਆਹ ਲਿਖਿਆ ਸੀ, ਉਦੋਂ ਵੀ ਲਿਖਿਆ।
ਹਾਂਜੀ, ਇਹ ਕਿਵੇਂ ਦੇਣੀ ਹੈ?
ਇਹ ਤਾਂ ਚਮਚਾ ਚਮਚਾ ਦੋਹਾਂ ਨੂੰ, ਇਹ ਕਣਕ ਦੇ ਦਾਣੇ ਜਿੰਨੀ।
ਕਣਕ ਮੱਕੀ ਦੇ ਕੁੜੀਆਂ ਨੂੰ ਪੈਂਦਾ ਸੀ ਨਾ?
ਦੋਨਾਂ ਨੂੰ ਜੀ? ਹਾਂਜੀ।
ਦੋਨਾਂ ਕੁੜੀਆਂ ਨੂੰ ਦਿਓਗੇ।
ਠੀਕ ਹੈ।
ਜੇ ਦਵਾਈ ਬੰਦ ਕਰ ਦਿਓ, ਕੋਈ ਦੁਬਾਰੇ ਦਿੱਕਤ ਆਈ ਤਾਂ ਕਾਲ ਲਾ ਲਿਓ। ਹੁਣ ਨਹੀਂ ਦੌਰੇ ਪੈਂਦੇ ਮੁੜ ਕੇ, ਦਵਾਈਆਂ ਛੁੱਟ ਗਈਆਂ ਤੁਹਾਡੀਆਂ, ਦੌਰਾ ਵੀ ਚਲਿਆ ਗਿਆ।
ਠੀਕ ਹੈ।
ਬਸ।
ਠੀਕ ਹੈ ਜੀ, ਹੁਣ ਨਹੀਂ ਪੈਂਦੇ। ਇਹਦਾ ਐਂ ਆ, ਜਦੋਂ ਨਾ ਲੰਬੇ ਟਾਈਮ ਬਾਅਦ, 2-4 ਮਹੀਨਿਆਂ ਬਾਅਦ ਜਦੋਂ ਦੌਰਾ ਵੱਧ ਜਾਂਦਾ, ਇਹਦਾ ਮਤਲਬ ਉਹ ਕਲੀਅਰ ਹੋ ਗਿਆ ਸਾਰਾ ਕੁਝ, ਦਵਾਈ ਛੱਡ ਦਿਓ, ਦੁਬਾਰਾ ਨਹੀਂ ਪੈਂਦੇ। ਚਲੋ ਅਗਲੇ ਨੂੰ ਬੁਲਾ ਲਓ ਜੀ।
ਹੁਣ ਦਵਾਈ ਕੋਈ ਦੇਣੀ ਨਹੀਂ?
ਲੋੜ ਨਹੀਂ।
ਆਹ ਦੇਈ ਚਲੋ, ਤਾਕਤ ਦੀਆਂ ਨੇ।
ਆਹ ਦੇ ਚਲੋ ਹਜੇ ਬਸ ਆਹ
ਇਹਨਾਂ ਦਾ ਲਿਖ ਲਾ ਸਤਿੰਦਰ, ਦਵਾਈ ਬੰਦ ਕਰ ਦੇ।
ਇੱਕ ਟਾਈਮ ਦੇਣੀ ਹੈ?
ਇੱਕ ਟਾਈਮ ਚਮਚਾ।
ਇਹਨਾਂ ਦਾ ਪੁਰਾਣਾ ਪੁਰਾਣਾ ਕੱਢ ਕੇ ਨਾ ਉਹਦੇ 'ਚ ਹੀ ਦਵਾਈ ਬੰਦ ਕਰ ਦੇ ਇਹਨਾਂ ਦੀ।
ਦਾਣੇ ਜਿੰਨੇ ਦੇ ਦਿਆ ਕਰੋ ਬਸ। ਤਕਲੀਫ ਉੱਥੇ ਦੱਸ ਦੀ ਫੇਰ ਜਿਹੜੀ ਹੋਊ।
ਠੀਕ ਹੈ। ਦੁੱਧ ਨਾਲ
ਦੁੱਧ ਨਾਲ ਦੇ ਲਓ, ਚੰਗਾ ਹੀ ਆ।
ਖਾਣ ਪੀਣ ਨੂੰ ਕੀ ਦੇ ਦਈਏ, ਲੱਸੀ?
ਜੋ ਮਰਜ਼ੀ ਖਾਈ ਜਾਓ।
ਜੋ ਮਰਜ਼ੀ। ਹੁਣ ਮਿਰਚਾਂ ਮੁਰਚਾਂ ਤੋਂ ਬਚਾਇਓ ਤੇ ਪਰਫਿਊਮ ਵਗੈਰਾ ਤੋਂ ਦੂਰ ਰੱਖਿਓ ਹਲੇ ਸਾਲ ਦੇ ਲਗਭਗ।
ਬਸ, ਬਾਕੀ ਹੁਣ ਉਹਦਾ ਕੋਈ ਪਰਹੇਜ਼ ਨਹੀਂ, ਹੁਣ ਠੀਕ ਆ ਉਹ ਤਾਂ।
ਠੀਕ ਹੈ।
ਇਹ ਚੀਜ਼ਾਂ।